ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਪੰਜਾਬੀ ਫੂਡ ਹੈਂਡਸ ਦੇ ਵਿੱਚ। ਅੱਜ ਆਪਾਂ ਬਣਾਈ ਹੈ ਜੀ ਆਲੂ ਤੇ ਬੈਂਗਣੀ ਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ, ਜਿਹੜੀ ਕਿ ਬਹੁਤ ਹੀ ਜ਼ਿਆਦਾ ਵੇਖਣ 'ਚ ਵੀ ਸੋਹਣੀ ਲੱਗਦੀ ਹੈ ਤੇ ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਹੈ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ ਤਾਂ ਕਿ ਤੁਹਾਨੂੰ ਇਸ ਰੈਸਪੀ ਦਾ ਪਤਾ ਲੱਗ ਸਕੇ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਦਬਾ ਲੈਣਾ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਜੀ, ਰੈਸਪੀ ਨੂੰ ਅੱਗੇ ਸ਼ੇਅਰ ਕਰਦੇ ਹਾਂ। ਇਹਦੇ ਲਈ ਆਪਾਂ 1 ਕਿਲੋ ਦੇ ਕਰੀਬ ਜਿਹੜੀ ਬੈਂਗਣੀ ਲਈ ਸੀ ਤੇ ਆਪਾਂ 8 ਆਲੂ ਲਏ ਸੀਗੇ ਮੀਡੀਅਮ ਸਾਈਜ਼ ਦੇ, ਤੇ ਇਹਨਾਂ ਨੂੰ ਪਹਿਲਾਂ ਧੋ ਕੇ ਚੰਗੀ ਤਰ੍ਹਾਂ ਛਿੱਲ ਲਿਆ ਤੇ ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਇੱਕੋ ਜਿਹੀ ਸ਼ੇਪ ਦੇ ਵਿੱਚ ਕੱਟ ਕਰ ਲਾਂਗੇ। ਆਲੂ ਬੈਂਗਣੀ ਦੀ ਜਿਹੜੀ ਇਹ ਰੈਸਪੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ, ਤੁਸੀਂ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਨਾ। ਸਾਰੇ ਆਲੂਆਂ ਨੂੰ ਇਸ ਤਰੀਕੇ ਨਾਲ ਆਪਾਂ ਚੰਗੀ ਤਰ੍ਹਾਂ ਕੱਟ ਕਰ ਲਾਂਗੇ। ਹੁਣ ਆਪਣੇ ਆਲੂ ਜਿਹੜੇ ਸਾਰੇ ਕੱਟ ਹੋ ਗਏ ਆ, ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚ ਜਿਹੜਾ ਭਿਉਂ ਕੇ ਰੱਖ ਦੇਣਾ ਤਾਂ ਕਿ ਜਿਹੜੇ ਕਾਲੇ ਨਾ ਹੋਣ। ਹੁਣ ਆਪਾਂ ਜਿਹੜੀ ਬੈਂਗਣੀ ਉਹਨੂੰ ਵੀ ਇਸੇ ਤਰੀਕੇ ਨਾਲ ਕੱਟ ਕਰ ਲਾਂਗੇ। ਦੋਨਾਂ ਸਾਈਡਾਂ ਤੋਂ ਬੈਂਗਣੀ ਨੂੰ ਥੋੜ੍ਹਾ ਥੋੜ੍ਹਾ ਆਪਾਂ ਕੱਟ ਲਾਂਗੇ। ਬੈਂਗਣੀ ਵੀ ਤੁਸੀਂ ਪਹਿਲਾਂ ਧੋ ਕੇ ਰੱਖਣੀ ਆ। ਹੁਣ ਇਹਨਾਂ ਨੂੰ ਆਪਾਂ ਇੱਕੋ ਜਿਹੇ ਪਾਰਟਸ ਦੇ ਵਿੱਚ ਜਿਹੜਾ ਡਿਵਾਈਡ ਕਰ ਲਾਂਗੇ ਇਸ ਤਰੀਕੇ ਨਾਲ ਕੱਟ ਕਰਕੇ। ਇਹਨਾਂ ਦੇ ਆਪਾਂ ਦੋ ਪਾਰਟ ਅੱਗੇ ਤੋਂ ਫਿਰ ਬਣਾਵਾਂਗੇ ਤੇ ਫਿਰ ਤੋਂ ਇਹਨੂੰ ਦੋ ਪਾਰਟਸ ਦੇ ਵਿੱਚ ਕੱਟ ਲਾਂਗੇ। ਇਸੇ ਤਰੀਕੇ ਨਾਲ ਹੀ ਆਪਾਂ ਸਾਰੀ ਬੈਂਗਣੀ ਆ ਜਿਹੜੀ ਕੱਟ ਕਰ ਲਾਂਗੇ। ਹੁਣ ਆਪਣੀ ਜਿਹੜੀ ਸਾਰੀ ਬੈਂਗਣੀ ਆਪਾਂ ਇਸੇ ਤਰੀਕੇ ਨਾਲ ਜਿਹੜੀ ਕੱਟ ਕਰ ਲਈ ਆ। ਬੈਂਗਣੀ ਜਿਹੜੀ ਆਪਣੀ ਸਾਰੀ ਕੱਟ ਹੋ ਗਈ। ਹੁਣ ਆਪਾਂ ਇਹਨੂੰ ਵੀ ਜਿਹੜਾ ਪਾਣੀ ਦੇ ਵਿੱਚ ਡਿਪ ਕਰਕੇ ਰੱਖਾਂਗੇ ਤਾਂ ਕਿ ਇਹਦਾ ਵੀ ਜਿਹੜਾ ਰੰਗ ਆ ਪਈ ਪਈ ਦਾ ਕਾਲਾ ਨਾ ਹੋਵੇ ਤੇ ਇਸੇ ਤਰ੍ਹਾਂ ਹੀ ਵਧੀਆ ਰਵੇ ਕਲਰ ਇਹਦਾ। ਹੁਣ ਆਪਾਂ ਜਿਹੜਾ ਕੜਾਹੀ ਦੇ ਵਿੱਚ ਆ ਗਰਮ ਹੋਣ ਲਈ ਸਰ੍ਹੋਂ ਦਾ ਤੇਲ ਪਾਵਾਂਗੇ। ਇੱਥੇ ਆਪਾਂ 1.5 ਕੜਛੀ ਜਿਹੜੀ ਸਰ੍ਹੋਂ ਦਾ ਤੇਲ ਯੂਜ਼ ਕੀਤਾ। ਤੁਸੀਂ ਕੋਈ ਹੋਰ ਕੁਕਿੰਗ ਆਇਲ ਵੀ ਯੂਜ਼ ਕਰ ਸਕਦੇ ਹੋ, ਬਟ ਆਪਾਂ ਇੱਥੇ ਸਰ੍ਹੋਂ ਦਾ ਤੇਲ ਯੂਜ਼ ਕਰਦੇ ਹਾਂ। ਹੁਣ ਆਪਾਂ ਇਹਦੇ ਵਿੱਚ ਕਟਿੰਗ ਕੀਤੀ ਵੀ ਜਿਹੜੇ ਆਲੂ ਸੀਗੇ ਉਹ ਆਪਾਂ ਇਹਦੇ ਵਿੱਚ ਐਡ ਕਰ ਲਾਂਗੇ ਤੇ ਆਲੂਆਂ ਨੂੰ ਆਪਾਂ ਜਿਹੜਾ ਸਟਿਰ ਫਰਾਈ ਕਰਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਵਿੱਚ ਵਿੱਚ ਹਿਲਾਉਂਦੇ ਰਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਜਿਹੜੇ ਫਰਾਈ ਹੋ ਸਕਣ। ਆਲੂਆਂ ਨੂੰ ਆਪਾਂ ਇਸੇ ਤਰੀਕੇ ਨਾਲ ਜਿਹੜਾ 3-4 ਮਿੰਟ ਤੱਕ ਜਿਹੜਾ ਫਰਾਈ ਕਰਦੇ ਰਵਾਂਗੇ, ਜਦੋਂ ਤੱਕ ਇਹਨਾਂ ਜਿਹੜਾ ਕਲਰ ਆ ਗੋਲਡਨ ਬਰਾਊਨ ਜਿਹਾ ਨਹੀਂ ਹੋ ਜਾਂਦਾ ਤੇ ਫਰਾਈ ਨਹੀਂ ਹੋ ਜਾਂਦੇ। ਆਲੂਆਂ ਨੂੰ ਤੁਸੀਂ ਉਦੋਂ ਤੱਕ ਫਰਾਈ ਕਰਨਾ ਜਦੋਂ ਤੱਕ ਤੁਹਾਨੂੰ ਲੱਗੇ ਵੀ ਇਹ ਜਿਹੜੇ ਫਰਾਈ ਨਹੀਂ ਹੋਏ। ਜਦੋਂ ਇਹਨਾਂ ਦਾ ਕਲਰ ਆ ਜਿਹੜਾ ਗੋਲਡਨ ਬਰਾਊਨ ਹੋ ਗਿਆ ਤੇ ਥੋੜ੍ਹੇ ਜਿਹੇ ਇਹ ਨਰਮ ਹੋ ਗਏ, ਮਤਲਬ ਪੱਕ ਗਏ, ਤਾਂ ਉਸ ਟਾਈਮ 'ਤੇ ਤੁਸੀਂ ਇਹਨਾਂ ਨੂੰ ਜਿਹੜਾ ਤੇਲ ਚੋਂ ਬਾਹਰ ਕੱਢ ਲੈਣਾ। ਆਪਾਂ ਇੱਥੇ ਆਲੂਆਂ ਨੂੰ ਚੰਗੀ ਤਰ੍ਹਾਂ ਫਰਾਈ ਕਰਦੇ ਹਾਂ ਜਿਹੜੇ 2-3 ਮਿੰਟ ਹੋ ਚੁੱਕੇ ਆ। ਹੁਣ ਜਿਹੜੇ ਆਲੂ ਆ ਇਹ ਵੀ ਪਹਿਲਾਂ ਨਾਲੋਂ ਬਹੁਤ ਵਧੀਆ ਫਰਾਈ ਹੋ ਚੁੱਕੇ ਆ। ਹੁਣ ਆਪਾਂ ਜਿਹੜੇ ਆਲੂਆਂ ਨੂੰ ਜਿਹੜਾ ਤੇਲ ਚੋਂ ਬਾਹਰ ਕੱਢ ਲਵਾਂਗੇ। ਇਸੇ ਤਰੀਕੇ ਨਾਲ ਆਪਾਂ ਸਾਰੇ ਆਲੂ ਆ ਜਿਹੜੇ ਫਰਾਈ ਕਰਕੇ ਬਾਹਰ ਕੱਢ ਲਵਾਂਗੇ।
ਸਬਜ਼ੀ ਜਿਹੜੀ ਇਸ ਤਰੀਕੇ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਹੁਣ ਆਪਾਂ ਜਿਹੜੀ ਬੈਂਗਣੀ ਆ, ਇਹਨੂੰ ਵੀ ਆਪਾਂ ਇਸੇ ਤੇਲ ਦੇ ਵਿੱਚ ਆ ਜਿਹੜਾ ਫਰਾਈ ਕਰ ਲਾਂਗੇ। ਇੱਕ ਟਾਈਮ ਤੇ ਉਨੀ ਕੁ ਬੈਂਗਣੀ ਆਪਾਂ ਐਡ ਕਰਾਂਗੇ ਜਿੰਨਾ ਕੁ ਆਪਣਾ ਆਇਲ ਹੋਵੇ। ਇਹਨੂੰ ਚੰਗੀ ਤਰ੍ਹਾਂ ਫਰਾਈ ਕਰਨ ਤੋਂ ਬਾਅਦ ਹੀ ਦੂਸਰੀ ਨੂੰ ਆਪਾਂ ਇਹ 'ਚ ਐਡ ਕਰਾਂਗੇ। ਬੈਂਗਣੀ ਨੂੰ ਵੀ ਉਸੇ ਤਰੀਕੇ ਨਾਲ ਆਪਾਂ ਚੰਗੀ ਤਰ੍ਹਾਂ ਜਿਹੜਾ ਫਰਾਈ ਕਰ ਲਾਂਗੇ। ਜਦੋਂ ਤੱਕ ਇਹ ਗੋਲਡਨ ਬਰਾਊਨ ਜੀ ਜਾਂ ਨਰਮ ਜੀ ਨਹੀਂ ਹੋ ਜਾਂਦੀ, ਉਦੋਂ ਤੱਕ ਤੁਸੀਂ ਇਹਨੂੰ ਫਰਾਈ ਕਰਦੇ ਰਹਿਣਾ ਤੇ ਇਹਨੂੰ ਵਿੱਚ ਵਿੱਚ ਇਸੇ ਤਰੀਕੇ ਨਾਲ ਤੁਸੀਂ ਜਿਹੜਾ ਮਿਕਸ ਕਰਦੇ ਰਹਿਣਾ ਤਾਂ ਕਿ ਜਿਹੜੀ ਬੈਂਗਣੀ ਆ ਨੀਚੇ ਨਾ ਲੱਗੇ। ਹੁਣ ਜਿਹੜੀ ਬੈਂਗਣੀ ਆ ਦਾ ਕਲਰ ਪਹਿਲਾਂ ਨਾਲੋਂ ਕਾਫੀ ਚੇਂਜ ਹੋ ਚੁੱਕਿਆ, ਤਕਰੀਬਨ ਇਹ ਫਰਾਈ ਹੋ ਚੁੱਕੀ ਆ। ਬੈਂਗਣੀ ਜਿਹੜੀ ਆਪਣੀ ਹੁਣ ਫਰਾਈ ਹੋ ਚੁੱਕੀ, ਹੁਣ ਆਪਾਂ ਇਹਨੂੰ ਤੇਲ ਚੋਂ ਬਾਹਰ ਕੱਢ ਲਵਾਂਗੇ ਤੇ ਇਸੇ ਤਰੀਕੇ ਨਾਲ ਜਿਹੜੀ ਬਾਕੀ ਬਚੀ ਸੀ ਉਹਨੂੰ ਵੀ ਆਪਾਂ ਜਿਹੜਾ ਫਰਾਈ ਕਰ ਲਵਾਂਗੇ। ਹੁਣ ਆਪਾਂ ਉਸੇ ਤੇਲ ਦੇ ਵਿੱਚ ਜਿਹੜਾ ਇੱਕ ਚਮਚ ਜੀਰਾ ਐਡ ਕਰਾਂਗੇ ਤੇ ਜੀਰੇ ਨੂੰ ਆਪਾਂ 1 ਮਿੰਟ ਤੱਕ ਜਿਹੜਾ ਭੁੰਨ ਲਵਾਂਗੇ। ਜੀਰੇ ਨਾਲ ਜਿਹੜਾ ਟੇਸਟ ਆ ਸਬਜ਼ੀ ਦਾ ਬਹੁਤ ਵਧੀਆ ਆਉਂਦਾ। ਹੁਣ ਆਪਾਂ ਜਿਹੜੇ 4 ਤੋਂ 5 ਪਿਆਜ਼ ਜਿਹੜੇ ਬਰੀਕ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਸੀ, ਇਹਨਾਂ ਨੂੰ ਬਰੀਕ ਬਰੀਕ ਕੱਟ ਕਰ ਲਿਆ ਸੀ। ਇਹਨੂੰ ਵਿੱਚ ਜਿਹੜਾ ਜੀਰੇ ਦੇ ਐਡ ਕਰਾਂਗੇ ਆਇਲ ਦੇ। ਤੁਸੀਂ ਜਿਹੜੇ ਪਿਆਜ਼ ਹੈਗੇ ਚੌਪ ਵੀ ਕਰ ਸਕਦੇ ਹੋ ਤੇ ਗ੍ਰਾਈਂਡ ਵੀ ਕਰ ਸਕਦੇ ਹੋ। ਆਪਾਂ ਇੱਥੇ ਪਿਆਜ਼ ਜਿਹੜੇ ਚੌਪ ਕੀਤੇ ਆ ਬਰੀਕ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਗੋਲਡਨ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਜਿਹੜਾ ਫਰਾਈ ਕਰ ਲਾਂਗੇ। ਪਿਆਜ਼ ਨੂੰ ਇੱਥੇ ਆਪਾਂ ਘੱਟ ਫਲੇਮ ਤੇ ਫਰਾਈ ਕਰਾਂਗੇ ਤਾਂ ਕਿ ਇੱਕਦਮ ਨਾ ਜਲ ਜਾਣ। ਇਸ ਤਰੀਕੇ ਨਾਲ ਜਿਹੜਾ ਇਹਦਾ ਕਲਰ ਆ ਬਹੁਤ ਸੋਹਣਾ ਆਉਂਦਾ। ਜਿੰਨਾ ਟਾਈਮ ਜਿਹੜਾ ਪਿਆਜ਼ ਦਾ ਕਲਰ ਆ ਚੇਂਜ ਨਹੀਂ ਹੁੰਦਾ, ਓਨਾ ਟਾਈਮ ਤੱਕ ਆਪਾਂ ਇਹਨੂੰ ਫਰਾਈ ਕਰਦੇ ਰਵਾਂਗੇ। ਪਿਆਜ਼ ਦਾ ਜਿਹੜਾ ਕਲਰ ਆ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਚੇਂਜ ਹੋ ਚੁੱਕਿਆ। ਜਿੰਨਾ ਵਧੀਆ ਤਰ੍ਹਾਂ ਆਪਾਂ ਮਸਾਲਾ ਭੁੰਨਾਂਗੇ, ਉਨੀ ਜ਼ਿਆਦਾ ਜਿਹੜੀ ਸਬਜ਼ੀ ਆ ਟੇਸਟੀ ਬਣੂਗੀ। ਪਿਆਜ਼ ਆ ਜਿਹੜੇ ਆਪਣੇ ਤਕਰੀਬਨ ਭੁੱਜ ਗਏ ਆ। ਹੁਣ ਆਪਾਂ ਇਹਦੇ ਵਿੱਚ ਲਸਣ ਤੇ ਜਿਹੜਾ ਮਿਰਚ ਦਾ ਪੇਸਟ ਬਣਾਇਆ ਸੀਗਾ, ਇਹਨੂੰ ਆਪਾਂ ਐਡ ਕਰ ਦਾਂਗੇ। ਇਹਦੇ ਵਿੱਚ ਆਪਾਂ 2 ਹਰੀਆਂ ਮਿਰਚਾਂ ਤੇ 2 ਲਾਲ ਮਿਰਚਾਂ ਲਈਆਂ ਸੀ ਤੇ ਇੱਕ ਗੰਢੀ ਲਸਣ ਦੀ ਪਾਈ ਹੈ ਤੇ ਇਹਦਾ ਜਿਹੜਾ ਪੇਸਟ ਬਣਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਮਸਾਲੇ ਵਿੱਚ ਭੁੰਨ ਲਾਂਗੇ। ਲਸਣ ਨਾਲ ਜਿਹੜਾ ਸਬਜ਼ੀ ਦਾ ਟੇਸਟ ਆ ਬਹੁਤ ਵਧੀਆ ਆਉਂਦਾ। ਹਰੀ ਮਿਰਚ ਦੀ ਜਗ੍ਹਾ ਤੁਸੀਂ ਲਾਲ ਮਿਰਚ ਵੀ ਐਡ ਕਰ ਸਕਦੇ ਹੋ। ਹੁਣ ਆਪਣਾ ਜਿਹੜਾ ਪਿਆਜ਼ ਆ ਚੰਗੀ ਤਰ੍ਹਾਂ ਭੁੱਜ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਜਿਹੜਾ ਟੇਸਟ ਦੇ ਅਕੋਰਡਿੰਗ ਨਮਕ ਐਡ ਕਰਾਂਗੇ। ਇੱਥੇ ਆਪਾਂ 1.5 ਚਮਚ ਦੇ ਕਰੀਬ ਨਮਕ ਐਡ ਕੀਤਾ। ਨਮਕ ਨੂੰ ਚੰਗੀ ਤਰ੍ਹਾਂ ਜਿਹੜਾ ਪਿਆਜ਼ ਦੇ ਵਿੱਚ ਮਿਕਸ ਕਰ ਲਾਂਗੇ। ਹੁਣ ਆਪਾਂ ਇਹਦੇ ਵਿੱਚ 3 ਜਿਹੜੇ ਟਮਾਟਰ ਸੀ, ਇਹਨਾਂ ਨੂੰ ਆਪਾਂ ਗ੍ਰਾਈਂਡ ਕਰਕੇ ਰੱਖਿਆ ਸੀ, ਇਹਨੂੰ ਵੀ ਆਪਾਂ ਜਿਹੜੇ ਪਿਆਜ਼ ਦੇ ਵਿੱਚ ਮਿਕਸ ਕਰ ਲਾਂਗੇ ਤੇ ਚੰਗੀ ਤਰ੍ਹਾਂ ਆਪਾਂ ਇਹਨੂੰ 2-3 ਮਿੰਟ ਤੱਕ ਜਿਹੜਾ ਫਰਾਈ ਕਰਾਂਗੇ ਤਾਂ ਕਿ ਜਿਹੜਾ ਇਹਦਾ ਪਾਣੀ ਹੈਗਾ ਉਹ ਸੁੱਕ ਜੇ। ਜਦੋਂ ਤੱਕ ਜਿਹੜੇ ਇਹ ਤੇਲ ਨਹੀਂ ਛੱਡ ਦਿੰਦਾ ਤੜਕਾ, ਓਨਾ ਤੱਕ ਆਪਾਂ ਇਹਨੂੰ ਫਰਾਈ ਕਰਾਂਗੇ।
ਹੁਣ ਤੁਸੀਂ ਦੇਖ ਸਕਦੇ ਤੜਕਾ ਜਿਹੜਾ ਚੰਗੀ ਤਰ੍ਹਾਂ ਜਿਹੜਾ ਫਰਾਈ ਹੋ ਚੁੱਕਿਆ, ਆਇਲ ਆ ਜਿਹੜਾ ਉਹਨੇ ਛੱਡ ਦਿੱਤਾ। ਇਸੇ ਤਰੀਕੇ ਨਾਲ ਆਪਾਂ ਇਹਨਾਂ ਨੂੰ ਭੁੰਨ ਲਾਂਗੇ ਤਾਂ ਕਿ ਜਿਹੜੀ ਗ੍ਰੇਵੀ ਆ ਉਹ ਟੇਸਟੀ ਬਣੇ। ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚਾ ਜਿਹੜਾ ਹਲਦੀ ਪਾਊਡਰ ਐਡ ਕੀਤਾ, ਅੱਧੇ ਚਮਚ ਦੇ ਕਰੀਬ ਆਪਾਂ ਜਿਹੜਾ ਗਰਮ ਮਸਾਲਾ ਤੇ ਅੱਧਾ ਚਮਚ ਪਾਈ ਹੈ ਕਸ਼ਮੀਰੀ ਲਾਲ ਮਿਰਚ। ਇਹਦੇ ਨਾਲ ਜਿਹੜਾ ਇਹਦਾ ਕਲਰ ਆ ਬਹੁਤ ਜ਼ਿਆਦਾ ਸੋਹਣਾ ਆਉਂਦਾ। ਕਸ਼ਮੀਰੀ ਲਾਲ ਮਿਰਚ ਆ ਜਿਹੜੀ ਇਹ ਬਹੁਤ ਜ਼ਿਆਦਾ ਤਿੱਖੀ ਨਹੀਂ ਹੁੰਦੀ, ਕਲਰ ਦੇ ਲਈ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਸਬਜ਼ੀ ਦਾ ਕਲਰ ਬਹੁਤ ਸੋਹਣਾ ਬਣਦਾ ਇਹਦੇ ਨਾਲ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। 1.5 ਚਮਚ ਦੇ ਕਰੀਬ ਆਪਾਂ ਜਿਹੜੀ ਕਸੂਰੀ ਮੇਥੀ ਪਾਈ ਹੈ ਇੱਥੇ। ਤੁਸੀਂ ਇਹਦੀ ਜਗ੍ਹਾ ਤੇ ਜਿਹੜਾ ਧਨੀਆ, ਹਰਾ ਧਨੀਆ ਹੁੰਦਾ, ਉਹ ਵੀ ਪਾ ਸਕਦੇ ਹੋ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਫਰਾਈ ਕਰ ਲਿਆ, ਘੱਟ ਫਲੇਮ ਤੇ ਇਹਨੂੰ ਫਰਾਈ ਕਰਨਾ ਆਪਾਂ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਜਿਹੜਾ ਅੱਧੇ ਗਲਾਸ ਤੋਂ ਵੀ ਘੱਟ ਜਿਹੜਾ ਪਾਣੀ ਐਡ ਕਰਾਂਗੇ ਤਾਂ ਕਿ ਜਿਹੜੀ ਗ੍ਰੇਵੀ ਹੈ ਚੰਗੀ ਤਰ੍ਹਾਂ ਪੱਕ ਜੇ। ਤੇ ਇਹਨੂੰ 1 ਤੋਂ 2 ਮਿੰਟ ਤੱਕ ਆ ਜਿਹੜੇ ਇਸੇ ਤਰ੍ਹਾਂ ਪਕਾਵਾਂਗੇ ਪਾਣੀ ਪਾਉਣ ਤੋਂ ਬਾਅਦ, ਕਿਉਂਕਿ ਜਿਹੜੀ ਗ੍ਰੇਵੀ ਹੈ ਬਹੁਤ ਜ਼ਿਆਦਾ ਜਿਹੜੀ ਪਤਲੀ ਨਹੀਂ ਹੋਣੀ ਚਾਹੀਦੀ, ਇਸ ਤਰੀਕੇ ਨਾਲ ਥਿੱਕ ਹੋਣੀ ਚਾਹੀਦੀ ਹੈ। ਹੁਣ ਆਪਣੀ ਗ੍ਰੇਵੀ ਹੈ ਜਿਹੜੀ ਪ੍ਰੋਪਰ ਬਣ ਗਈ ਹੈ। ਇਸੇ ਤਰੀਕੇ ਨਾਲ ਤੁਸੀਂ ਗ੍ਰੇਵੀ ਹੈ ਜਿਹੜੀ ਤਿਆਰ ਕਰਨੀ ਹੈ। ਹੁਣ ਆਪਾਂ ਜਿਹੜੇ ਇਹਦੇ ਆਲੂ ਸੀਗੇ ਆਪਾਂ ਫਰਾਈ ਕਰਕੇ ਰੱਖੇ, ਉਹ ਗ੍ਰੇਵੀ ਦੇ ਵਿੱਚ ਐਡ ਕਰ ਲਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਜਿਹੜਾ ਗ੍ਰੇਵੀ ਦੇ ਵਿੱਚ ਮਿਕਸ ਕਰ ਦਾਂਗੇ ਤਾਂ ਕਿ ਜਿਹੜੀ ਗ੍ਰੇਵੀ ਇਹਨਾਂ ਉੱਪਰ ਕੋਟ ਹੋ ਸਕੇ। ਆਲੂ ਨੂੰ ਇਸੇ ਤਰੀਕੇ ਨਾਲ ਚੰਗੀ ਤਰ੍ਹਾਂ ਆਪਾਂ ਮਿਕਸ ਕਰਨਾ 1 ਤੋਂ 2 ਮਿੰਟ ਤੱਕ। ਇਸ ਤਰੀਕੇ ਨਾਲ ਆਪਾਂ ਘੱਟ ਫਲੇਮ ਤੇ ਮਿਕਸ ਕਰਨ ਤੋਂ ਬਾਅਦ ਆ ਜਿਹੜੀ ਬੈਂਗਣੀ ਫਰਾਈ ਕੀਤੀ ਸੀਗੀ ਉਹਨੂੰ ਆਪਾਂ ਇਹਦੇ ਵਿੱਚ ਐਡ ਕਰ ਲਾਂਗੇ। ਬੈਂਗਣੀ ਨੂੰ ਵੀ ਉਸੇ ਤਰੀਕੇ ਨਾਲ ਆਪਾਂ ਹਲਕੇ ਜਿਹੇ ਹੱਥਾਂ ਨਾਲ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਾਂਗੇ ਤਾਂ ਕਿ ਦੋਨੇ ਚੀਜ਼ਾਂ ਇੱਕੋ ਜਿਹੀਆਂ ਰਲ ਜਾਣ ਵਿੱਚ ਮਸਾਲੇ ਦੇ। ਹੁਣ ਆਪਾਂ ਇਹਨੂੰ 1 ਮਿੰਟ ਤੱਕ ਘੱਟ ਫਲੇਮ ਤੇ ਢੱਕ ਕੇ ਰੱਖਤਾ ਸੀਗਾ। ਸਬਜ਼ੀ ਜਿਹੜੀ ਆਪਣੀ ਬਣ ਕੇ ਤਿਆਰ ਹੈਗੀ, ਬਹੁਤ ਹੀ ਜ਼ਿਆਦਾ ਵਧੀਆ ਬਣੀ ਆ ਤੇ ਖਾਣ ਵਿੱਚ ਹੀ ਬਹੁਤ ਜ਼ਿਆਦਾ ਟੇਸਟੀ ਬਣੀ ਆ। ਤੁਹਾਨੂੰ ਮੇਰੀ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਮੈਨੂੰ ਵੀਡੀਓ ਦੇ ਵਿੱਚ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਇਹ ਹੋਰ ਵੀ ਲੋਕਾਂ ਤੱਕ ਪਹੁੰਚ ਸਕੇ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ। ਸਬਜ਼ੀ ਜਿਹੜੀ ਬਹੁਤ ਹੀ ਜ਼ਿਆਦਾ ਟੇਸਟੀ ਬਣੀ, ਇਸ ਤਰੀਕੇ ਨਾਲ ਤੁਸੀਂ ਇਹਨੂੰ ਸਰਵ ਕਰ ਸਕਦੇ ਹੋ। Thank you.